ਕੀ ਲਿਆ ਤੂੰ ਭੈਣ ਚ ਤੂੰ ਖੜੇਗਾ ਤੇ
ਲੈ ਲਿਆ। ਮਰ ਜਾਣਾ ਭੈਣ ਚੋਦ ਨੇ ਜਨਾਨੀ ਨੇ ਕਿਹਾ।
ਆਹ ਉਂਗਲੀ ਟੁੱਟ ਗਈ ਮੇਰੀ, ਆਹ ਉਂਗਲੀ ਟੁੱਟ ਗਈ, ਉਂਗਲੀ ਟੁੱਟ ਗਈ ਮੇਰੀ, ਉਂਗਲੀ ਟੁੱਟ ਗਈ।
ਛੱਡ ਕੇ ਛੱਡ।
ਉਹ ਨੇ ਬੰਦੇ ਜਾਂਦਾ ਬੰਦਾ, ਬੰਦੇ ਲੈ ਕੇ ਜਾਂਦੇ ਨੇ ਉਹ।
ਹੋਇਆ ਕੀ ਹੈ? ਕੀ ਲਿਆ ਤੂੰ ਭੈਣ ਚ ਤੂੰ ਖੜੇਗਾ ਤੇ
ਲੈ ਲਿਆ। ਮਰ ਜਾਣਾ ਭੈਣ ਚੋਦ ਨੇ ਜਨਾਨੀ ਨੇ ਕਿਹਾ।
ਚੋਰੀ ਦੇ ਮੁਕੱਦਮੇ 'ਚ ਨਾਮਜ਼ਦ ਆਰੋਪੀ ਨੂੰ ਚਮਕੌਰ ਸਾਹਿਬ ਦੀ ਪੁਲਿਸ ਨੇ ਕੀਤਾ ਸਮਰਾਲੇ ਤੋਂ ਕਾਬੂ। ਪਤਨੀ ਨੇ ਕੀਤਾ ਹਾਈ ਵੋਲਟੇਜ ਡਰਾਮਾ। ਸਮਰਾਲਾ ਕਚਹਿਰੀ ਦੇ ਵਿੱਚ ਅੱਜ ਉਸ ਸਮੇਂ ਹਾਈ ਵੋਲਟੇਜ ਡਰਾਮਾ ਹੋਇਆ, ਜਦੋਂ ਇੱਕ ਵਿਅਕਤੀ ਨੂੰ ਪੁਲਿਸ ਵੱਲੋਂ ਆਪਣੀ ਹਿਰਾਸਤ ਵਿੱਚ ਲਿਆ ਗਿਆ ਤਾਂ ਉਸ ਵਿਅਕਤੀ ਦੀ ਪਤਨੀ ਵੱਲੋਂ ਹਾਈ ਵੋਲਟੇਜ ਡਰਾਮਾ ਕਰਦੇ ਹੋਏ ਆਪਣੇ ਪਤੀ ਨੂੰ ਪੁਲਿਸ ਕੋਲੋਂ ਛੁਡਵਾਉਣ ਵਾਸਤੇ ਕਈ ਤਰ੍ਹਾਂ ਦੇ ਹੱਥਕੰਡੇ ਅਪਣਾਏ ਗਏ। ਜਦੋਂ ਪੁਲਿਸ ਵੱਲੋਂ ਉਸ ਵਿਅਕਤੀ ਨੂੰ ਆਪਣੀ ਗੱਡੀ ਵਿੱਚ ਲਿਜਾਇਆ ਜਾ ਰਿਹਾ ਸੀ ਤਾਂ ਉਸ ਦੀ ਪਤਨੀ ਪੁਲਿਸ ਦੀ ਗੱਡੀ ਦੇ ਮਗਰ ਲਮਕ ਗਈ, ਜਿਸ ਨੂੰ ਬਾਅਦ ਵਿੱਚ ਪੁਲਿਸ ਮੁਲਾਜ਼ਮਾਂ ਵੱਲੋਂ ਪਾਸੇ ਕੀਤਾ ਗਿਆ। ਪਤਾ ਲੱਗਾ ਹੈ ਕਿ ਅੱਜ ਦੋਨੋਂ ਪਤੀ ਪਤਨੀ ਕਿਸੇ ਕੇਸ ਵਿੱਚ ਆਪਣੀ ਤਰੀਕ ਭੁਗਤਣ ਲਈ ਸਮਰਾਲਾ ਕਚਹਿਰੀ ਵਿੱਚ ਆਏ ਹੋਏ ਸਨ। ਜਦੋਂ ਦੋਨੋਂ ਪਤੀ ਪਤਨੀ ਕੰਟੀਨ ਦੇ ਵਿੱਚ ਚਾਹ ਪੀ ਰਹੇ ਸਨ ਤਾਂ ਤਿੰਨ ਚਾਰ ਸਿਵਲ ਵਰਦੀ ਅਤੇ ਪੁਲਿਸ ਵਰਦੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਵੱਲੋਂ ਉਸ ਵਿਅਕਤੀ ਨੂੰ ਆਪਣੀ ਹਿਰਾਸਤ ਵਿੱਚ ਲੈ ਕੇ ਨਾਲ ਚੱਲਣ ਵਾਸਤੇ ਕਿਹਾ ਤਾਂ ਦੋਨਾਂ ਪਤੀ ਪਤਨੀ ਵੱਲੋਂ ਪੁਲਿਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸ ਨੂੰ ਝੂਠੇ ਕੇਸ 'ਚ ਫਸਾਉਣ ਦੇ ਵੀ ਆਰੋਪ ਲਗਾਏ ਗਏ। ਪੁਲਿਸ ਵੱਲੋਂ ਹਲਕੇ ਬਲ ਦਾ ਪ੍ਰਯੋਗ ਕਰਦੇ ਹੋਏ ਵਿਅਕਤੀ ਨੂੰ ਧੱਕੇ ਨਾਲ ਘੜੀਸਦੇ ਹੋਏ ਸੜਕ ਉੱਤੇ ਖੜੀ ਗੱਡੀ ਵਿੱਚ ਸੁੱਟ ਲਿਆ। ਪਤਨੀ ਰੋ ਰੋ ਕੇ ਲੋਕਾਂ ਅੱਗੇ ਅਤੇ ਪੁਲਿਸ ਵਾਲਿਆਂ ਅੱਗੇ ਦੁਹਾਈਆਂ ਪਾ ਰਹੀ ਸੀ ਕਿ ਉਸ ਦਾ ਪਤੀ ਨਿਰਦੋਸ਼ ਹੈ। ਇਸ ਸਬੰਧੀ ਜਦੋਂ ਔਰਤ ਨਾਲ ਗੱਲਬਾਤ ਕੀਤੀ ਗਈ ਤਾਂ ਦੱਸਿਆ ਕਿ ਉਹ ਬੀਜੇ ਦੀ ਰਹਿਣ ਵਾਲੀ ਹੈ। ਉਸ ਦੇ ਪਤੀ ਤੇ ਪੁਲਿਸ ਨੇ ਨਾਜਾਇਜ਼ ਕਾਰਵਾਈ ਕੀਤੀ ਹੈ। ਦੂਸਰੇ ਪਾਸੇ ਜਦੋਂ ਇਸ ਮਾਮਲੇ ਦੇ ਸਬੰਧ ਵਿੱਚ ਸ਼੍ਰੀ ਚਮਕੌਰ ਸਾਹਿਬ ਦੇ ਥਾਣਾ ਮੁਖੀ ਕਮਲ ਤਨੇਜਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜਾਣਕਾਰੀ ਦੇਂਦਿਆਂ ਕਿਹਾ, ਹਿਰਾਸਤ ਵਿੱਚ ਲਏ ਗਏ ਵਿਅਕਤੀ ਦਾ ਨਾਮ ਹਰਦੀਪ ਸਿੰਘ ਪੁੱਤਰ ਅੰਗਰੇਜ਼ ਸਿੰਘ ਹੈ, ਜਿਸ ਦੇ ਖਿਲਾਫ ਪੰਜ ਤੋਲੇ ਸੋਨੇ ਦੇ ਜੇਵਰਾਤ ਅਤੇ ਚੌਵੀ ਹਜ਼ਾਰ ਦੀ ਨਕਦੀ ਚੋਰੀ ਕਰਨ ਦਾ ਇੱਕ ਮਾਮਲਾ ਸੁਖਦੇਵ ਸਿੰਘ ਪੁੱਤਰ ਜੋਗਿੰਦਰ ਸਿੰਘ ਦੀ ਸ਼ਿਕਾਇਤ ਤੇ ਸ਼੍ਰੀ ਚਮਕੌਰ ਸਾਹਿਬ ਵਿੱਚ ਮੁਕੱਦਮਾ ਨੰਬਰ ਛੱਬੀ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਮਿਤੀ ਛੇ ਮਾਰਚ ਦੋ ਹਜ਼ਾਰ ਤੇਈ ਨੂੰ ਦਰਜ ਕੀਤਾ ਗਿਆ ਸੀ, ਜਿਸ ਦੀ ਗ੍ਰਿਫਤਾਰੀ ਵਾਸਤੇ ਕਈ ਵਾਰ ਉਸ ਦੇ ਘਰ ਛਾਪੇਮਾਰੀ ਕੀਤੀ ਗਈ, ਪਰ ਉਹ ਹਰ ਵਾਰ ਪੁਲਿਸ ਦੀ ਗ੍ਰਿਫਤ ਤੋਂ ਬਚਦਾ ਰਿਹਾ। ਅੱਜ ਮਿਲੀ ਸੂਚਨਾ ਦੇ ਆਧਾਰ ਤੇ ਉਸ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਵਾਸਤੇ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਨਣਾ ਦੀ ਰਿਪੋਰਟ।
ਲੈ ਕੇ ਕਾਹਤੇ ਗਏ ਨੇ ਉਹ?
ਲੈ ਕੇ ਗਏ ਨੇ।
ਕਿੱਥੇ ਦੀ ਪੁਲਿਸ ਆ ਉਹ?
ਮਰ ਜਾਣਾ ਇਹਨਾਂ ਤੇ ਗੱਲ ਪੈਉ।
ਕੀ ਗੱਲ ਕੀ ਹੋਈ ਹੈ ਪਹਿਲਾਂ?
ਚੋਰੀ ਕੀਤੀ ਹੈ ਕਹਿੰਦੇ। ਪਹਿਲਾਂ ਤਿੰਨ ਪਰਚੇ ਨਜਾਇਜ਼ ਪਾਤੇ ਵੀਰੇ ਮੇਰੇ ਬੰਦੇ ਤੇ। ਚੱਲ ਤਿੰਨ ਪਾਤੇ, ਅਸੀਂ ਤਿੰਨਾਂ ਦੀਆਂ ਜ਼ਮਾਨਤਾਂ ਕਰਾ ਲਈਆਂ, ਹੁਣ ਫੇਰ ਚੱਕਰ ਚੱਕ ਕੇ ਲੈ ਗਏ ਮੇਰੇ ਬੰਦੇ।
ਤੁਸੀਂ ਅੱਜ ਉਰੇ ਕੀ ਕਰਨ ਆਏ ਸੀਗੇ ਸਮਰਾਲਾ ਕਚਹਿਰੀ 'ਚ?
ਸਾਡੇ ਤਰੀਕ ਸੀ ਵੀਰੇ।
ਤਰੀਕ ਤੋਂ ਚੱਕ ਕੇ ਲੈ ਕੇ ਗਏ ਨੇ?
ਹਾਂਜੀ।
ਕਿਹੜੀ ਪੁਲਿਸ ਲੈ ਕੇ ਗਈ ਆ?
ਇਹ ਕਿੱਥੇ ਦੀ ਪੁਲਿਸ ਆ, ਦੱਸਿਆ ਇਹਨਾਂ ਨੇ?
ਪਤਾ ਨਹੀਂ ਵੀਰੇ, ਚਮਕੌਰ ਸਾਹਿਬ ਦੀ ਆ।
ਪੁਲਿਸ ਕਿਹੜੀ ਆਈ ਸੀ? ਕਿੱਥੇ ਦੀ ਪੁਲਿਸ ਸੀ ਉਹ ਲੈ ਕੇ ਗਈ ਆ ਜਿਹੜੀ?
ਇਹ ਮੇਰੇ ਬੰਦੇ ਨੂੰ ਝੂਠਾ ਲੈ ਗਈ।
ਕੋਈ ਸਿਵਲ ਸੀ ਐਸਐਚਓ ਸਾਹਿਬ, ਕੋਈ ਮੁਲਾਜ਼ਮ ਵੀ ਸੀਗੇ, ਬਾਕੀ ਸਿਵਲ ਚ ਬੰਦੇ ਸੀਗੇ।
ਇਹ ਨਜਾਇਜ਼ ਕਰਦੇ ਨੇ ਜੀ।
ਇਹਦੇ ਹਸਬੰਡ ਨੂੰ ਚੱਕ ਕੇ ਲੈ ਕੇ ਗਏ ਨੇ ਇੱਥੋਂ ਇੱਥੋਂ ਲੈ ਕੇ ਗਏ ਨੇ ਉਰੋਂ ਹੀ ਕਚਹਿਰੀ ਚੋਂ।
ਇਹ ਤੋਂ
ਚੋਰ ਚੋਰ ਕਹਿ ਕੇ ਚੱਕ ਕੇ ਲੈ ਗਏ। ਹੁਣ ਐ ਪਤਾ ਨਹੀਂ ਵੀ ਕੀ ਕਹਾਣੀ ਕੀ ਬਸ।
ਚੋਰ ਚੋਰ।
ਚੌਵੀ ਹਜ਼ਾਰ ਰੁਪਏ ਨਗਦ ਤੇ ਪੰਜ ਤੋਲੇ ਸੋਨੇ ਦੀ ਚੋਰੀ ਹੋਈ ਸੀ।
ਜੀ।
ਤੇ ਇਸ ਸੰਬੰਧ ਵਿੱਚ ਇਹ ਅ, ਵਿਅਕਤੀ ਜਿਹੜਾ ਅਸੀਂ ਅੱਜ ਅਰੈਸਟ ਕੀਤਾ, ਹਰਦੀਪ ਸਿੰਘ ਪੁੱਤਰ ਅੰਗਰੇਜ਼ ਸਿੰਘ, ਵਾਸੀ ਪਿੰਡ ਬੀਜਾ, ਥਾਣਾ ਸਦਰ ਖੰਨਾ। ਇਹ ਬੰਦਾ ਜਿਹੜਾ ਹੈਗਾ ਅ, ਇਹਦੇ ਵਿੱਚ ਲੋੜੀਂਦਾ ਸੀਗਾ ਤੇ ਕਈ ਵਾਰ ਇਹਨਾਂ ਨੂੰ ਇਸ ਨੂੰ ਜਦੋਂ ਦੇ ਘਰਾਂ ਰੇਡ ਕੀਤੀ ਹੈ ਤੇ ਉੱਥੇ ਨਹੀਂ ਮਿਲਦਾ। ਤੇ ਜਦੋਂ ਹੁਣ ਸਾਨੂੰ ਪਤਾ ਲੱਗਿਆ ਵੀ ਅੱਜ ਸਮਰਾਲਾ ਦੇ ਵਿੱਚ ਹੈਗਾ, ਕਿਸੇ ਤਰੀਕ ਤੇ ਆਇਆ ਹੋਇਆ ਹੈ, ਤੇ ਫਿਰ ਅਸੀਂ ਉਹਨੂੰ ਫਿਰ ਪ੍ਰੋਪਰ ਜਿਹੜਾ ਅਕੋਰਡਿੰਗ ਟੂ the law ਉਹਨੂੰ ਅਰੈਸਟ ਕੀਤਾ ਹੈ। ਤੇ ਮੌਕੇ ਤੇ ਉਹਨੂੰ ਅਰੈਸਟ ਕਰਨ ਤੋਂ ਬਾਅਦ ਕਾ- ਕਾਫੀ ਗੱਲਾਂ ਇਹਦੇ ਵਿੱਚ ਇਹ ਵੀ ਹੈਗੀਆਂ ਵੀ ਜਿਹਦੇ ਤਾਂ ਆਲਰੇਡੀ ਪਹਿਲਾਂ ਵੀ ਕਈ ਪਰਚੇ ਹੈਗੇ ਆ ਮਾਛੀਵਾੜਾ ਦੇ ਵਿੱਚ। ਮਾਛੀਵਾੜਾ ਦੇ ਵਿੱਚ ਇਹ ਸ਼ਾਤਰ ਚੋਰ ਹੈ, ਤਿੰਨ ਬਕਾਇਦਾ ਖੋਹ ਦੇ ਪਰਚੇ ਤੇ ਹੈਗੇ ਆ, ਜਿਹਦੇ ਵਿੱਚ ਇੱਕ ਸੰਧ ਲਾਉਣ ਦਾ ਵੀ ਪਰਚਾ ਸ਼ਾਮਲ ਹੈ।
ਹੂੰ।
ਤੇ ਇਸ ਕਰਕੇ ਹਜੇ ਇਸ ਤੋਂ ਪੁੱਛਗਿੱਛ ਕਰਨੀ ਹੈ ਵੀ ਇਹਨੇ ਖ- ਜਿਹੜਾ ਸਮਾਨ ਵਗੈਰਾ ਹੈਗਾ ਕਿੱਥੇ ਰੱਖਿਆ, ਕੀ ਹੈਗਾ, ਚੋਰੀ ਦਾ ਪੂਰਾ ਮੈਟਰ ਪਤਾ ਕਰਨਾ ਹੈ ਤੋਂ ਜੀ।
ਤੇ ਸਰ, ਲੇਡੀ ਵੱਲੋਂ ਉੱਥੇ ਮੌਜੂਦਾ ਲੇਡੀ ਵੱਲੋਂ ਹਾਈ ਪੋਰਟਲ ਡਰਾਮਾ ਕੀਤਾ ਗਿਆ ਜੀ ਉੱਥੇ ਮੌਕੇ 'ਤੇ ਜਦੋਂ ਤੁਸੀਂ ਅਰੈਸਟ ਕਰਨ ਗਏ ਸੀ। ਸਰ, ਇਸ ਬਾਰੇ ਕੀ ਕਹੋਗੇ?
ਅਹ ਮੌਕੇ ਤੇ ਲੇਡੀ ਵੱਲੋਂ ਥੋੜਾ ਇਸ ਤਰ੍ਹਾਂ ਦਾ ਕੀਤਾ ਗਿਆ, ਪਰ ਉਹ ਸਾਡੇ ਕੰਮ ਦੇ ਵਿੱਚ ਵਿਘਨ ਪਾ ਰਹੀ ਸੀ। ਉਸ ਨੂੰ ਜਿਹੜਾ ਦੋਸ਼ੀ ਹੈਗਾ ਹਰਦੀਪ ਸਿੰਘ, ਇਹਨੂੰ ਵੀ ਆਪਾਂ ਸਮਝਾਇਆ ਕਿ ਤੁਸੀਂ ਗੱਡੀ 'ਚ ਬੈਠੋ, ਤੁਹਾਡੇ ਤੇ ਅਰੈਸਟ ਕਰਨਾ ਤੁਹਾਨੂੰ। ਤੇ ਉਹ ਜਿਹੜਾ ਹੈਗਾ ਮੌਕੇ ਤੇ ਲਿਟ ਗਿਆ ਥੱਲੇ।
ਜੀ।
ਤੇ ਇਸ ਕਰਕੇ ਵੀ ਸਾਨੂੰ ਜਿਹੜਾ ਹੈ ਆਪਣਾ ਅਕੋਰਡਿੰਗ ਟੂ ਲਾ ਅਸੀਂ ਉਹਨੂੰ ਅਰੈਸਟ ਕਰਕੇ ਲਿਆਏ ਹਾਂ।
ਸਰ, ਕੀ ਲੱਗਦਾ ਜੀ, ਇਹ ਕੀ ਇਕੱਲਾ ਕੰਮ ਕਰਦਾ ਸੀ ਜਾਂ ਗਰੁੱਪਬੰਦੀ ਦੇ ਨਾਲ ਕੰਮ ਕਰਦਾ ਸੀ ਆਪਣੇ 'ਚ?
ਅਹ ਇਹਦੇ ਜਿਹੜੀ ਪੁਰਾਣੀ ਪੁੱਛਗਿੱਛ ਤੋਂ ਮੈਂ ਪਤਾ ਕੀਤਾ, ਜੋ ਮੇਰੇ ਆਪਣੇ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਦੇ ਹਿਸਾਬ ਨਾਲ ਇਹਨਾਂ ਦਾ ਕੋਈ ਕਾਫੀ ਵੱਡਾ ਗਿਰੋਹ ਵੀ ਹੋ ਸਕਦਾ, ਕਿਉਂਕਿ ਕਈ ਇਹਨਾਂ ਨੇ ਕੋਈ ਟਰੱਕ ਵਗੈਰਾ ਵੀ ਚੋਰੀ ਕਰਨ ਦਾ ਅਟੈਂਪਟ ਕੀਤੇ ਹੋਏ ਹੈ। ਤੇ ਇਹਦੇ ਪੁਰਾਣੇ ਪਰਚੇ ਦੀ ਪੁਰਾਣੀ ਹਿਸਟਰੀ ਕਾਫੀ ਸ਼ਾਤਰ ਚੋਰ ਦੱਸਦਾ ਜੀ ਆਪਣੇ ਆਪ।